ਵੇ ਆ ਸਬਜ਼ੀ ਬਸ ਚੀਰ ਲਈ, ਭਲਾ ਜਾ ਕੇ ਆਪਦੀ ਮਾਂ ਨੂੰ ਮੇਰੀ ਚਿੱਠੀ ਦੇ ਕੇ ਆ।
ਚਿੱਠੀ? ਕਾਦੀ ਚਿੱਠੀ ਹੈ ਇਹ? ਕੀ ਲਿਖਿਆ ਇਹਦੇ 'ਚ?
ਓਏ ਉੱਥੇ ਜਾ ਕੇ ਪੜ੍ਹ ਲਈ, ਨਾਲੇ ਆਪਦੀ ਮਾਂ ਨੂੰ ਸੁਣਾ ਦੀ। ਹੁਣ ਪਹਿਲਾਂ ਤੈਨੂੰ ਦੱਸਾਂ, ਫਿਰ ਤੇਰੀ ਮਾਂ ਨੂੰ ਦੱਸਾਂ। ਇੱਕ ਸਾਡੇ ਘਰ 'ਚ ਸਵਾਦ ਬਹੁਤ ਲੈਂਦੇ ਆ।
ਬੇਬੇ, ਆ ਮੇਰੇ ਘਰ ਵਾਲੀ ਨੇ ਤੇਰੇ ਵਾਸਤੇ ਚਿੱਠੀ ਭੇਜੀ ਐ।
ਵੇ ਕਾਹਦੀ ਚਿੱਠੀ ਲੈ ਕੇ ਆ ਗਿਆ? ਹੁਣ ਫੜ ਕੇ ਸੁਣਾ।
ਹਾਂ ਹਾਂ, ਪੜਦਾ ਬੇਬੇ। ਸੇਵਾ ਵਿਖੇ ਘਰ ਦੀ ਮੁਖੀਆ ਮੇਰੀ ਸੱਸ ਭੁੰਡੀ ਕੌਰ, ਜ਼ਿਲ੍ਹਾ ਸੰਗਰੂਰ। ਸ਼੍ਰੀਮਤੀ ਜੀ, ਬੇਨਤੀ ਹੈ ਕਿ ਮੈਂ ਤੁਹਾਡੀ ਨੂੰਹ ਕਾਲੋ ਕੌਰ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਠੰਡ ਦੀਆਂ ਛੁੱਟੀਆਂ ਆ ਗਈਆਂ ਹਨ, ਇਸ ਕਰਕੇ ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ ਤੇ ਨਾਲ ਹੀ ਆਪਣੇ ਬੱਚੇ ਲੈ ਕੇ ਜਾਣਾ ਚਾਹੁੰਦੀ ਹਾਂ। ਇਸ ਕਰਕੇ ਮੈਨੂੰ ਸੱਤ ਅੱਠ ਦਿਨਾਂ ਦੀਆਂ ਛੁੱਟੀਆਂ ਦਿੱਤੀਆਂ ਜਾਣ। ਆਪ ਜੀ ਦੇ ਕਹਿਣੇ ਤੋਂ ਬਾਹਰ ਆਪ ਜੀ ਦੀ ਨੂੰਹ ਕਾਲੋ ਕੌਰ।
ਵੇ ਇੰਨੀ ਠੰਡ ਦੇ ਵਿੱਚ ਕੰਮ ਕੌਣ ਕਰੂਗਾ? ਕੋਈ ਛੁੱਟੀ ਛੱਟੀ ਨਹੀਂ ਮਿਲਣੀ ਉਹਨੂੰ।
ਬੇਬੇ ਜੀ, ਛੁੱਟੀ ਨਹੀਂ ਨਾ ਦੇਣੀ, ਉਹਨੇ ਇੱਕ ਥੱਲੇ ਨੋਟ ਵੀ ਲਿਖਿਆ ਹੋਇਆ ਹੈ। ਨੋਟ ਦੇ ਵਿੱਚ ਲਿਖਿਆ ਹੈ, ਜੇਕਰ ਮੇਰੀ ਇਹ ਅਰਜ਼ੀ ਮਨਜ਼ੂਰ ਨਾ ਕੀਤੀ ਗਈ ਤੇ ਮੈਂ ਇਹ ਅਰਜ਼ੀ ਥਾਣੇ ਦੇ ਕੇ ਆਵਾਂਗੀ, ਫਿਰ ਮੇਰੀ ਸੱਸ ਨੂੰ ਉਹ ਆਪੇ ਮਨਾ ਲੈਣਗੇ। ਉਹ ਚੁੱਪ ਕਰਕੇ ਛੁੱਟੀਆਂ ਦੇ ਦੇ ਬੇਬੇ, ਆਪ ਤਾਂ ਤੂੰ ਪਟੇ ਖਾਏਂਗੀ, ਨਾਲ ਮੇਰੇ ਵੀ ਪਾਏਂਗੀ।